ਸਦਾ ਵਸੇ ਹਰ ਨਾਲ। ਨਾਨਕ ਨਾਮ ਤਿਨਾ ਕੋ ਮਿਲੇ, ਜਿਨ ਹਰ ਵੇਖੇ ਨਦਰ ਨਿਹਾਲ।
ਸਹੀ ਗੱਲ ਹੈ।
ਬੇਟਾ ਰੋਟੀ ਖਾ ਲਈ ਤੁਸੀਂ?
ਉਹ ਮੋਗੇ ਵਾਲੀ ਮਾਸੀ ਨਹੀਂ ਆਈ।
ਮੋਗੇ ਵਾਲੀ ਮਾਸੀ ਤਾਂ ਬੱਸ 'ਚ ਆਊਗੀ।
ਮਾਸੀ ਨੀ ਖਰਚਦੀ ਪੈਸੇ ਬਈ।
ਸਹੀ ਹੈ ਸਹੀ ਹੈ।
ਇਹ ਵੀ ਗੱਲ ਸਹੀ ਹੈ। ਭਾਈ ਸਾਹਿਬ ਆ ਗਏ, ਚਾਹ ਬਣਾ ਲਿਆਓ।
ਹਾਂ ਮੈਂ ਚਾਹ ਬਣਾ ਕੇ ਲੈ
ਰੌਣਕਾਂ ਲੱਗ ਗਈਆਂ ਫਿਰ।
ਸਬੱਬ ਨਾਲ ਜੁੜੇ ਆ ਜੀ ਕਿੰਨੀ ਦੂਰੋਂ ਆਏ ਨੇ ਜੀ ਰਿਸ਼ਤੇਦਾਰ। ਮੈਂ ਕੋਈ ਬੁਰਾ ਨਾ ਮੰਨ ਜੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੜੇ ਚਾਵਾਂ ਨਾਲ ਬੁਲਾਇਆ ਸੀ ਤੁਸੀਂ। ਅੰਦਰ ਇਕੱਲੇ ਹੀ ਬੈਠੇ ਆ ਉਹ। ਜੇ ਉਹ ਬੁਰਾ ਮੰਨ ਜਾਣ।
ਬਾਬਾ ਜੀ ਚਾਹ ਪੀ ਲਓ।
ਬਸ ਜੀ, ਧੰਨਵਾਦ।